ਰਾਮਗੜ੍ਹ ਭੁੱਲਰ ਦੀ ਹੈ। ਪਹਿਲੀ ਕਬੱਡੀ ਕਹਿੰਦੇ ਪਾਉਣ ਦੇ ਲਈ ਅੱਗੇ ਵਾਧਾ ਹੋਇਆ। ਇਹ ਹੈ ਗੋਲੂ ਮੇਰੇ ਵੀਰੋ, ਸਾਹਮਣੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਖੜੇ ਨੇ ਨਾਲ। ਇਧਰ ਮੇਰੇ ਵੀਰੋ ਸ਼ੇਰੂ ਧਨੌਰੀ ਦੀ ਧਰਤੀ ਦਾ ਸ਼ੇਰ ਜਿੰਨੀ ਜਾਨ ਦਾ ਮਾਲਕ ਖੜਾ ਹੈ। ਨਾਲ ਹੈਪੀ ਧਨੌਰੀ ਵਾਲਾ ਮੇਰੇ ਵੀਰੋ, ਕਿ ਮਿੱਤਰਾਂ ਦਾ ਰਹਿੰਦਾ ਸੁਰਖੀਆਂ ਚ ਨਾਂ। ਆਓ ਹੈਪੀ ਤੇ ਗੋਲੂ ਹੈ ਤੇ ਝਨੀਰ ਵਾਲੇ ਨੇ ਪਹਿਲਾ 1.5 ਪੁਆਇੰਟ ਧਨੌਰੀ ਨੂੰ ਦੇ ਦਿੱਤਾ ਹੈ। ਅਗਲੀ ਕਬੱਡੀ ਕਹਿੰਦੇ ਇਹ ਗੱਗੂ ਹੈ, ਜੱਦੀ ਪਿੰਡ ਸੈਂਪਲੀ ਸਾਹਿਬ ਹੈ ਤੇ ਅੱਜ ਮੇਰੇ ਵੀਰੋ ਧਨੌਰੀ ਦਾ ਪੁੱਤ ਬਣ ਕੇ ਖੇਡਦਾ ਹੈ ਕਿ ਝੂਠ ਦੇ ਬਾਝੋਂ ਚੱਲਦਾ ਨਹੀਂ ਕਦੇ ਕੰਮ ਦਲਾਲਾਂ ਦਾ, ਮੁੱਲ ਕਦੇ ਨਹੀਂ ਪੈਂਦਾ ਹੱਥੋਂ ਛੁੱਟੀਆਂ ਬਾਲਾਂ ਦਾ, ਚੋਰੀ ਯਾਰੀ ਠੱਗੀ ਕਦੇ ਵੀ ਗੁੱਝੀ ਰਹਿੰਦੀ ਨਾ, ਸੁੱਖਿਆ ਨੀਤਾਂ ਹੋਵਣ ਸਾਫ਼ ਤੇ ਬਾਜੀ ਪੁੱਠੀ ਪੈਂਦੀ ਨਾ। ਔਰ ਰਾਜੂ ਗਿਆਨੀ, ਪਰ ਗੱਗੂ, ਗੱਗੂ ਮੇਰੇ ਵੀਰੋ ਧਨੌਰੀ ਦੇ ਲਈ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਹੈ। ਅਗਲੀ ਕਬੱਡੀ ਗੋਲੂ ਪਾ ਤੇ ਬੈਕ ਤੇ ਹਰਦੀਪ।
ਲਓ ਸਾਹਮਣੇ ਕਹਿੰਦੇ ਗੋਲੂ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
ਬਾਈ ਸਾਈਡ ਤੇ
ਚਾਰ ਜਾਫੀ ਕਹਿੰਦੇ ਤਿਆਰ ਬਰ ਤਿਆਰ ਆ ਧਨੌਰੀ ਵਾਲੇ। ਆਓ ਵੇਖਾਂਗੇ ਵੀ ਹੁਣ ਕਿਹੜਾ ਨੌਜਵਾਨ ਗੱਭਰੂ ਲਾ ਕੇ ਤਕੜਾ ਜੱਫਾ ਬੱਲੇ ਬੱਲੇ ਕਰਵਾਵੇਗਾ ਆਪਣੀ ਟੀਮ ਦੇ ਲਈ। ਉਧਰ ਸਾਡੇ ਵੀਰ ਪਿੰਦਰ USA, ਪੁੱਤਰ ਸਰਦਾਰ ਦਿਆਲ ਸਿੰਘ ਜੀ ਤੇ ਜੋਰਾ ਸਿੰਘ ਜੀ ਸੰਘਾ USA, ਉਹ ਵੀ ਵੀਰ ਅਮਰੀਕਾ ਤੋਂ ਲਾਈਵ ਦੇਖ ਰਹੇ ਆ ਔਰ ਨਾਲ ਹੀ ਸਾਡੇ ਮਨਜੀਤ ਸਿੰਘ ਜੀ ਆਸਟ੍ਰੇਲੀਆ, ਉਹ ਵੀ ਲਾਈਵ ਦੇ ਜ਼ਰੀਏ ਆਨੰਦ ਮਾਣ ਰਹੇ ਆ।
ਹੈਲੋ,
ਬਹੁਤ ਬਹੁਤ ਧੰਨਵਾਦ ਇਹਨਾਂ ਸਾਡੇ NRI ਵੀਰਾਂ ਦੇ। ਆ ਅਗਲੀ ਰੇਡ
ਸੈਮੀ ਫਾਈਨਲ ਦੀਆਂ ਟਾਈਆਂ ਕੱਢਣ ਲੱਗੇ ਆ ਮੇਰਾ ਵੀਰ, ਸੈਮੀ ਫਾਈਨਲ ਦੀਆਂ। ਜੇ ਕਿਸੇ ਨੇ ਦੇਖਣੀਆਂ ਤਾਂ ਆ ਸਕਦਾ ਸਾਡੇ ਕੋਲੇ।
ਲੈ ਵੀ ਸੁੱਖੇ ਬਾਈ, ਰੇਡ ਪੈ ਰਹੀ ਆ ਖੇਡ ਮੈਦਾਨ ਦੇ ਵਿੱਚ।
ਲਾਓ ਭੋਲਾ ਧਨੌਰੀ ਵਾਲਾ ਬਾਈ ਜੀ, ਮੈਸੇਜ ਤੁਹਾਡਾ ਲਾ ਦਿੰਦਾ ਹੈ। ਉਧਰ ਭੋਲਾ ਧਨੌਰੀ ਵਾਲਾ ਬਿੱਲੇ ਨੂੰ ਟੱਚ ਕੀਤਾ ਹੈ। ਮੈਂ ਕਲੱਬ ਨੂੰ ਮੈਸੇਜ ਦੇ ਦਿਆਂ, ਸਾਡਾ ਫਰਜ਼ ਹੈ ਤੇ ਅਸੀਂ ਕਹਿੰਦੇ ਆ ਇਤਰਾਜ਼ ਕਰਦੇ ਆ। ਇਧਰ ਮੇਰੇ ਵੀਰੋ ਇਹ ਜਿਹੜੀ ਰਾਮਗੜ੍ਹ ਭੁੱਲਰ ਵਾਲੇ ਕਹਿੰਦੇ ਵੀ ਸਾਨੂੰ ਇਤਰਾਜ਼ ਆ ਧਨੌਰੀ ਤੇ। ਕੁਆਟਰ ਫਾਈਨਲ ਮੈਚ ਚੱਲਦੇ ਆ, ਫੈਸਲਾ ਕਲੱਬ ਨੇ ਕਰਨਾ ਹੈ।
ਕੋਈ ਇਤਰਾਜ਼ ਨਹੀਂ ਵੀਰੇ, ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂਗਾ, ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ ਮੇਰਾ ਵੀਰ ਨਾ।
ਲਾਓ ਬਾਈ ਆ ਜਾ ਯਾਰ, ਕੁਆਟਰ ਫਾਈਨਲ ਮੈਚ ਮੇਰਾ ਵੀਰ ਯਾਰ, ਇਹ ਗੱਲਾਂ ਦਾ ਪਹਿਲਾਂ ਵੀ ਆਪਾਂ ਨੂੰ ਪਤਾ ਹੁੰਦਾ ਹੈ। ਮਾੜਾ ਜਿਹਾ ਦੇਖੋ ਯਾਰ। ਬਿਲਕੁਲ ਬਿਲਕੁਲ ਜੀ, ਪਾਓ ਕਬੱਡੀ ਯਾਰ।
ਬਹੁਤ ਬਹੁਤ ਧੰਨਵਾਦ ਹੈ। ਇੱਧਰ ਸਾਡੇ ਮਲਕੀਤ ਸਿੰਘ ਜੀ ਨੰਬਰਦਾਰ ਸਾਹਿਬ, ਉਹ ਕਹਿੰਦੇ ਵੀ ਬੰਦਾ ਪਹਿਲਾਂ ਕੋਈ ਅਨਾਉਂਸਮੈਂਟ ਗਲਤ ਕਰਾ ਗਿਆ, ਕੋਈ ਚੱਕਰ ਨਹੀਂ। ਉਹ ਕਹਿੰਦੇ ਦਰਵਾਜ਼ਾ ਖੁੱਲਾ, ਜਿੰਨਾ ਵੀਰਾਂ ਦੇ ਵੀ ਸਾਧਨ ਖੜੇ ਆ, ਜਦੋਂ ਟੂਰਨਾਮੈਂਟ ਸਮਾਪਤ ਹੋ ਗਿਆ ਉਦੋਂ ਉਹਨਾਂ ਦੇ ਘਰੋਂ ਸਾਧਨ ਲੈ ਜਿਓ। ਸਾਡੇ ਮਲਕੀਤ ਸਿੰਘ ਜੀ ਨੰਬਰਦਾਰ ਸਾਹਿਬ, ਬਹੁਤ ਬਹੁਤ ਧੰਨਵਾਦ ਹੈ। ਲੈ ਵੀ
ਵੀਰੇ, ਪਹਿਲੇ ਰਾਉਂਡ ਦੇ ਵਿੱਚ ਇਤਰਾਜ਼ ਸੀਗੇ, ਹੁਣ ਕੋਈ ਇਤਰਾਜ਼ ਨਹੀਂ ਮੰਨਿਆ ਜਾਣਾ ਕਿਸੇ ਵੀ ਟੀਮ ਦਾ।
ਬਾਈ ਪਾਓ ਕਬੱਡੀ ਯਾਰ। ਬਾਈ ਬੇਨਤੀ ਹੈ, ਕਲੱਬ ਵੱਲੋਂ ਹੱਥ ਬੰਨ ਕੇ ਬੇਨਤੀ ਹੈ ਤੁਹਾਨੂੰ ਵੀ, ਇਹਦਾ ਇੱਕ ਮੈਚ ਖਿਡਾਰੀ ਗਰਮ ਹੋਏ ਹੈ। ਬਾਈ ਜੀ ਨਾ ਡਾਊਨ ਕਰੋ, ਬੇਨਤੀ ਹੈ। ਬਾਈ ਜੀ ਖੇਡੋ, ਮੇਰੀ ਬੇਨਤੀ ਹੈ। ਇਹ ਤਾਂ ਆਪਾਂ ਵੀ ਮੰਨਦੇ ਆ ਯਾਰ। ਬਿਲਕੁਲ ਬਿਲਕੁਲ ਬਾਈ ਜੀ। ਬਾਈ ਜੀ ਬੇਨਤੀ ਆ ਕਲੱਬ ਨੂੰ ਆ ਕੇ ਯਾਰ, ਜਾਂ ਤਾਂ ਗਰਾਊਂਡ ਦੇ ਵਿੱਚ ਆ ਕੇ ਫੈਸਲਾ ਨਿਬੇੜ ਦਿਓ, ਇਹਦਾ ਕੰਮ ਠੰਡਾ ਪੈਣ ਵਾਲਾ ਹੋ ਜਾਂਦਾ ਯਾਰ। ਜਲਦੀ ਤੋਂ ਪਹਿਲਾਂ ਫੈਸਲਾ ਕਰੋ, ਥੋੜਾ ਸਟੈਂਡ ਲੈ ਲਿਆ ਕਰੋ, ਹੱਥ ਬੰਨ ਕੇ ਬੇਨਤੀ ਹੈ। ਕੁਆਟਰ ਫਾਈਨਲ ਮੈਚ ਆ ਤੇ ਇਧਰ ਇਹਨਾਂ ਨੇ ਇਤਰਾਜ਼ ਲਾਇਆ ਤੇ ਇਹਨਾਂ ਦਾ ਫੈਸਲਾ ਜੇ ਜੋ ਵੀ ਫੈਸਲਾ ਲੈਣਾ ਮਿੰਟ ਮਾਰੋ।
ਪ੍ਰਬੰਧਕ ਵੀਰਾਂ ਨੇ ਫੈਸਲਾ ਕੀਤਾ ਵੀ ਕਿਸੇ ਵੀ ਟੀਮ ਦਾ ਕੋਈ ਇਤਰਾਜ਼ ਨਹੀਂ ਮੰਨਿਆ ਜਾਣਾ। ਉਧਰ ਸਾਡੇ ਕਾਕਾ Canada, Gurvinder Canada, Rajveer Canada, Balvir Gill Canada, Sukhdeep Canada, Gagan Gill Canada ਤੇ ਲਖਵਿੰਦਰ ਕਾਲੂ ਕੈਨੇਡਾ, ਉਹ ਵੀ ਭਰਾ ਲਾਈਵ ਦੇ ਜ਼ਰੀਏ ਆਨੰਦ ਮਾਣ ਰਹੇ ਇਹਨਾਂ ਮੈਚਾਂ ਦਾ।
ਇੱਕ ਮਿੰਟ
ਬਹੁਤ ਬਹੁਤ ਧੰਨਵਾਦ ਸਾਡੇ ਇਹਨਾਂ ਭਰਾਵਾਂ ਦਾ। ਔਰ ਉਧਰ ਸਾਡੇ ਸੁਖਵਿੰਦਰ ਸਿੰਘ ਜੀ ਸ਼ਿੰਦਾ ਕੈਨੇਡਾ, ਉਹ ਵੀ ਲਾਈਵ ਆਨੰਦ ਮਾਣ ਰਹੇ ਅੱਜ ਦੇ ਇਹਨਾਂ ਮੈਚਾਂ ਦਾ। ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰਾਂ ਦਾ। ਔਰ
ਬਾਈ ਜੀ ਇੱਕ ਮਿੰਟ ਜੀ, ਇੱਕ ਮਿੰਟ ਬਾਈ ਜੀ, ਇੱਕੋ ਮਿੰਟ ਬਾਈ ਜੀ। ਜੇ ਤਾਂ ਕਲੱਬ ਵਾਲੇ ਕਹਿੰਦੇ ਵੀ ਰੇਡ ਪਾਉਣੇ ਠੀਕ ਹੈ, ਨਹੀਂ ਤਾਂ ਉਹਨੂੰ ਜੇਤੂ ਕਰਾਰ ਦੇਣ ਲੱਗੇ ਆ। ਦੱਸੋ ਬਾਈ। ਉਹ ਬਾਈ ਮੈਂ ਤਾਂ ਤੁਹਾਡੇ ਬਾਈ ਜੀ ਦੱਸੋ ਫੈਸਲਾ ਕਲੱਬ ਦਾ। ਲਾਓ ਬਾਈ ਜੀ 1 ਮਿੰਟ ਦਾ ਸਮਾਂ ਕਲੱਬ ਵੱਲੋਂ, 1 ਮਿੰਟ ਦਾ ਬਾਈ ਜੀ, 1 ਮਿੰਟ ਦਾ ਸਮਾਂ ਹੈ। ਉਹ ਬਿੱਲੇ ਬਿੱਲੇ, ਉਹ ਬਿੱਲੇ ਬਿੱਲਾ ਬਿੱਲੇ ਆ ਖੜੀ ਕਮੇਟੀ ਬਾਈ ਜੀ, 1 ਮਿੰਟ ਦਾ ਸਮਾਂ, ਹੱਥ ਬੰਨ ਕੇ ਬੇਨਤੀ ਹੈ, ਬਾਅਦ ਚ ਇਤਰਾਜ਼ ਨਾ ਕਰਿਓ। ਮੈਂ ਕਹਤਾ 1 ਮਿੰਟ ਕਹਤਾ, 1 ਮਿੰਟ ਦਾ ਬਾਈ ਸਮਾਂ ਹੈ, ਜੇ ਤਾਂ ਖੇਡਣਾ ਠੀਕ ਹੈ, ਨਹੀਂ ਉਹ ਕਹਿੰਦੇ ਵੀ ਜੇਤੂ ਕਰਾਰ ਦੇ ਦਿੰਨੇ ਆ। ਬਿਲਕੁਲ ਜੀ, 1 ਮਿੰਟ ਦਾ ਸਮਾਂ ਹੈ। ਵੀਰੀ ਦੱਸੋ ਮੇਰਾ ਵੀਰ। ਲਓ ਠੀਕ ਹੈ ਬਾਈ ਜੀ, ਫੈਸਲਾ ਕਲੱਬ ਦਾ ਹੈ। 1 ਮਿੰਟ ਤਾਂ ਮੇਰਾ ਦਿੱਤਾ ਬਾਈ ਜੀ, ਮੈਂ ਤਾਂ ਮੈਸੇਜ ਦਿੱਤਾ ਤੁਹਾਡਾ। ਅੱਗੇ ਟੀਮ ਆਓ ਬਾਈ ਜੀ, ਅਕਾਲਸਰ ਮੋਗਾ ਤੇ GIDDERWINDI।
ਅਕਾਲਸਰ ਕਲੱਬ ਮੋਗਾ ਤੇ GIDDERWINDI ਦੋਨੋਂ ਟੀਮਾਂ ਜਲਦੀ ਆ ਜਾਣਗੀਆਂ। GIDDERWINDI ਵਾਲੇ ਵੀਰ ਆ ਜਾਣ, ਅਕਾਲਸਰ ਮੋਗੇ ਦੀ ਟੀਮ ਆਈ ਹੋਈ ਆ ਕਾਫੀ ਦੇਰ ਤੋਂ। ਔਰ ਨਾਲ ਹੀ ਕਬੱਡੀ 53 ਕਿਲੋ ਭਾਰ ਦੇ ਫਾਈਨਲ ਦੀਆਂ ਟੀਮਾਂ ਵੀ ਆ ਜਾਣ। ਤੇ ਇੱਕ ਵੀਰ ਕਹਿੰਦੇ ਸੀ ਵੀ ਸ਼ੋਅ ਮੈਚ ਕਰਾਉਣਾ ਹੈ, ਉਹ ਵੀ ਟੀਮਾਂ ਆ ਜਾਣਗੀਆਂ। ਲਓ ਮੋਗੇ ਵਾਲੇ ਮੁੰਡੇ ਆ ਗਏ ਆ, GIDDERWINDI ਦੀ ਟੀਮ ਨੂੰ ਬੇਨਤੀ ਹੈ ਜਲਦੀ ਦੇ ਨਾਲ।
ਰਾਮਗੜ੍ਹ ਭੁੱਲਰ ਦੀ ਹੈ ਪਹਿਲੀ ਕਬੱਡੀ, ਕਹਿੰਦੇ ਪਾਉਣ ਦੇ ਲਈ ਅੱਗੇ ਵਾਧਾ ਹੋਇਆ ਇਹ ਹੈ ਗੋਲੂ ਮੇਰੇ ਵੀਰੋ। ਸਾਹਮਣੇ ਕਬੱਡੀ ਪਾ ਦਿੱਤੀ ਹੈ, ਚਾਰ ਜਾਫੀ ਖੜੇ ਦੇ ਨਾਲ। ਇਧਰ ਮੇਰੇ ਵੀਰੋ ਸ਼ੇਰੂ ਧਨੌਰੀ ਦੀ ਧਰਤੀ ਦਾ ਸ਼ੇਰ ਜਿੰਨੀ ਜਾਨ ਦਾ ਮਾਲਕ ਖੜਾ ਹੈ, ਨਾਲ ਹੈਪੀ ਧਨੌਰੀ ਵਾਲਾ ਮੇਰੇ ਵੀਰੋ, ਕਿ ਮਿੱਤਰਾਂ ਦਾ ਰਹਿੰਦਾ ਸੁਰਖੀਆਂ ਚ ਨਾਂ। ਆਓ ਹੈਪੀ ਤੇ ਗੋਲੂ ਹੈ ਤੇ ਝਨੀਰ ਵਾਲੇ ਨੇ ਪਹਿਲਾ 1.5 ਪੁਆਇੰਟ ਧਨੌਰੀ ਨੂੰ ਦੇ ਦਿੱਤਾ ਹੈ। ਅਗਲੀ ਕਬੱਡੀ ਕਹਿੰਦੇ ਇਹ ਗੱਗੂ ਹੈ, ਜੱਦੀ ਪਿੰਡ ਸੈਂਪਲੀ ਸਾਹਿਬ ਹੈ ਤੇ ਅੱਜ ਮੇਰੇ ਵੀਰੋ ਧਨੌਰੀ ਦਾ ਪੁੱਤ ਬਣ ਕੇ ਖੇਡਦਾ ਹੈ ਕਿ ਝੂਠ ਦੇ ਬਾਝੋਂ ਚੱਲਦਾ ਨਹੀਂ ਕਦੇ ਕੰਮ ਦਲਾਲਾਂ ਦਾ, ਮੁੱਲ ਕਦੇ ਨਹੀਂ ਪੈਂਦਾ ਹੱਥੋਂ ਛੁੱਟੀਆਂ ਬਾਲਾਂ ਦਾ, ਚੋਰੀ ਯਾਰੀ ਠੱਗੀ ਕਦੇ ਵੀ ਗੁੱਝੀ ਰਹਿੰਦੀ ਨਾ, ਸੁੱਖਿਆ ਨੀਤਾਂ ਹੋਵਣ ਸਾਫ਼ ਤੇ ਬਾਜੀ ਪੁੱਠੀ ਪੈਂਦੀ ਨਾ। ਔਰ ਰਾਜੂ ਗਿਆਨੀ, ਪਰ ਗੱਗੂ ਗੱਗੂ ਮੇਰੇ ਵੀਰੋ ਧਨੌਰੀ ਦੇ ਲਈ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਹੈ। ਅਗਲੀ ਕਬੱਡੀ ਗੋਲੂ ਪਾ ਤੇ ਬੈਕ ਤੇ ਹਰਦੀਪ।
ਲਓ ਸਾਹਮਣੇ ਕਹਿੰਦੇ ਗੋਲੂ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
ਬਾਈ ਸਾਈਡ ਤੇ
ਚਾਰ ਜਾਫੀ ਕਹਿੰਦੇ ਤਿਆਰ ਬਰ ਤਿਆਰ ਆ ਧਨੌਰੀ ਵਾਲੇ। ਆਓ ਵੇਖਾਂਗੇ ਵੀ ਹੁਣ ਕਿਹੜਾ ਨੌਜਵਾਨ ਗੱਭਰੂ ਲਾ ਕੇ ਤਕੜਾ ਜੱਫਾ ਬੱਲੇ ਬੱਲੇ ਕਰਵਾਵੇਗਾ ਆਪਣੀ ਟੀਮ ਦੇ ਲਈ। ਉਧਰ ਸਾਡੇ ਵੀਰ ਪਿੰਦਰ USA, ਪੁੱਤਰ ਸਰਦਾਰ ਦਿਆਲ ਸਿੰਘ ਜੀ ਤੇ ਜੋਰਾ ਸਿੰਘ ਜੀ ਸੰਘਾ USA, ਉਹ ਵੀ ਵੀਰ ਅਮਰੀਕਾ ਤੋਂ ਲਾਈਵ ਦੇਖ ਰਹੇ ਆ। ਔਰ ਨਾਲ ਹੀ ਸਾਡੇ ਮਨਜੀਤ ਸਿੰਘ ਜੀ ਆਸਟ੍ਰੇਲੀਆ, ਉਹ ਵੀ ਲਾਈਵ ਦੇ ਜ਼ਰੀਏ ਆਨੰਦ ਮਾਣ ਰਹੇ ਆ।
ਹੈਲੋ,
ਬਹੁਤ ਬਹੁਤ ਧੰਨਵਾਦ ਇਹਨਾਂ ਸਾਡੇ NRI ਵੀਰਾਂ ਦੇ। ਆ ਅਗਲੀ ਰੇਡ
ਸੈਮੀ ਫਾਈਨਲ ਦੀਆਂ ਟਾਈਆਂ ਕੱਢਣ ਲੱਗੇ ਆ ਮੇਰਾ ਵੀਰ, ਸੈਮੀ ਫਾਈਨਲ ਦੀਆਂ। ਜੇ ਕਿਸੇ ਨੇ ਦੇਖਣੀਆਂ ਤਾਂ ਆ ਸਕਦਾ ਸਾਡੇ ਕੋਲੇ।
ਲੈ ਵੀ ਸੁੱਖੇ ਬਾਈ, ਰੇਡ ਪੈ ਰਹੀ ਆ ਖੇਡ ਮੈਦਾਨ ਦੇ ਵਿੱਚ।
ਲਾਓ ਭੋਲਾ ਧਨੌਰੀ ਵਾਲਾ ਬਾਈ ਜੀ ਮੈਸੇਜ ਤੁਹਾਡਾ ਲਾ ਦਿੰਦਾ ਹੈ। ਉਧਰ ਭੋਲਾ ਧਨੌਰੀ ਵਾਲਾ ਬਿੱਲੇ ਨੂੰ ਟੱਚ ਕੀਤਾ ਹੈ। ਮੈਂ ਕਲੱਬ ਨੂੰ ਮੈਸੇਜ ਦੇ ਦਿਆਂ, ਸਾਡਾ ਫਰਜ਼ ਹੈ ਤੇ ਅਸੀਂ ਕਹਿੰਦੇ ਆ ਇਤਰਾਜ਼ ਕਰਦੇ ਆ। ਇਧਰ ਮੇਰੇ ਵੀਰੋ ਇਹ ਜਿਹੜੀ ਰਾਮਗੜ੍ਹ ਭੁੱਲਰ ਵਾਲੇ ਕਹਿੰਦੇ ਵੀ ਸਾਨੂੰ ਇਤਰਾਜ਼ ਆ ਧਨੌਰੀ ਤੇ। ਕੁਆਟਰ ਫਾਈਨਲ ਮੈਚ ਚੱਲਦੇ ਆ, ਫੈਸਲਾ ਕਲੱਬ ਨੇ ਕਰਨਾ ਹੈ।
ਕੋਈ ਇਤਰਾਜ਼ ਨਹੀਂ ਵੀਰੇ, ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂਗਾ, ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ ਮੇਰਾ ਵੀਰ ਨਾ।
ਲਾਓ ਬਾਈ ਆ ਜਾ ਯਾਰ, ਕੁਆਟਰ ਫਾਈਨਲ ਮੈਚ ਮੇਰਾ ਵੀਰ ਯਾਰ, ਇਹ ਗੱਲਾਂ ਦਾ ਪਹਿਲਾਂ ਵੀ ਆਪਾਂ ਨੂੰ ਪਤਾ ਹੁੰਦਾ ਹੈ। ਮਾੜਾ ਜਿਹਾ ਦੇਖੋ ਯਾਰ। ਬਿਲਕੁਲ ਬਿਲਕੁਲ ਜੀ, ਪਾਓ ਕਬੱਡੀ ਯਾਰ
ਬਹੁਤ ਬਹੁਤ ਧੰਨਵਾਦ ਹੈ। ਇੱਧਰ ਸਾਡੇ ਮਲਕੀਤ ਸਿੰਘ ਜੀ ਨੰਬਰਦਾਰ ਸਾਹਿਬ, ਉਹ ਕਹਿੰਦੇ ਵੀ ਬੰਦਾ ਪਹਿਲਾਂ ਕੋਈ ਅਨਾਉਂਸਮੈਂਟ ਗਲਤ ਕਰਾ ਗਿਆ, ਕੋਈ ਚੱਕਰ ਨਹੀਂ। ਉਹ ਕਹਿੰਦੇ ਦਰਵਾਜ਼ਾ ਖੁੱਲਾ, ਜਿੰਨਾ ਵੀਰਾਂ ਦੇ ਵੀ ਸਾਧਨ ਖੜੇ ਆ, ਜਦੋਂ ਟੂਰਨਾਮੈਂਟ ਸਮਾਪਤ ਹੋ ਗਿਆ ਉਦੋਂ ਉਹਨਾਂ ਦੇ ਘਰੋਂ ਸਾਧਨ ਲੈ ਜਿਓ। ਸਾਡੇ ਮਲਕੀਤ ਸਿੰਘ ਜੀ ਨੰਬਰਦਾਰ ਸਾਹਿਬ, ਬਹੁਤ ਬਹੁਤ ਧੰਨਵਾਦ ਹੈ। ਲੈ ਵੀ
ਵੀਰੇ, ਪਹਿਲੇ ਰਾਉਂਡ ਦੇ ਵਿੱਚ ਇਤਰਾਜ਼ ਸੀਗੇ, ਹੁਣ ਕੋਈ ਇਤਰਾਜ਼ ਨਹੀਂ ਮੰਨਿਆ ਜਾਣਾ ਕਿਸੇ ਵੀ ਟੀਮ ਦਾ।
ਬਾਈ, ਪਾਓ ਕਬੱਡੀ ਯਾਰ। ਬਾਈ ਬੇਨਤੀ ਹੈ ਕਲੱਬ ਵੱਲੋਂ, ਹੱਥ ਬੰਨ ਕੇ ਬੇਨਤੀ ਹੈ ਤੁਹਾਨੂੰ ਵੀ, ਇਹਦਾ ਇੱਕ ਮੈਚ ਖਿਡਾਰੀ ਗਰਮ ਹੋਏ ਹੈ ਬਾਈ ਜੀ, ਨਾ ਡਾਊਨ ਕਰੋ, ਬੇਨਤੀ ਹੈ ਬਾਈ ਜੀ, ਖੇਡੋ, ਮੇਰੀ ਬੇਨਤੀ ਹੈ। ਇਹ ਤਾਂ ਆਪਾਂ ਵੀ ਮੰਨਦੇ ਆ ਯਾਰ। ਬਿਲਕੁਲ ਬਿਲਕੁਲ ਬਾਈ ਜੀ। ਬਾਈ ਜੀ ਬੇਨਤੀ ਆ ਕਲੱਬ ਨੂੰ ਆ ਕੇ ਯਾਰ ਜਾਂ ਤਾਂ ਗਰਾਊਂਡ ਦੇ ਵਿੱਚ ਆ ਕੇ ਫੈਸਲਾ ਨਿਬੇੜ ਦਿਓ, ਇਹਦਾ ਕੰਮ ਠੰਡਾ ਪੈਣ ਵਾਲਾ ਹੋ ਜਾਂਦਾ ਯਾਰ। ਜਲਦੀ ਤੋਂ ਪਹਿਲਾਂ ਫੈਸਲਾ ਕਰੋ, ਥੋੜਾ ਸਟੈਂਡ ਲੈ ਲਿਆ ਕਰੋ, ਹੱਥ ਬੰਨ ਕੇ ਬੇਨਤੀ ਹੈ। ਕੁਆਟਰ ਫਾਈਨਲ ਮੈਚ ਆ ਤੇ ਇਧਰ ਇਹਨਾਂ ਨੇ ਇਤਰਾਜ਼ ਲਾਇਆ ਤੇ ਇਹਨਾਂ ਦਾ ਫੈਸਲਾ ਜੇ ਜੋ ਵੀ ਫੈਸਲਾ ਲੈਣਾ ਮਿੰਟ ਮਾਰੋ।
ਪ੍ਰਬੰਧਕ ਵੀਰਾਂ ਨੇ ਫੈਸਲਾ ਕੀਤਾ ਵੀ ਕਿਸੇ ਵੀ ਟੀਮ ਦਾ ਕੋਈ ਇਤਰਾਜ਼ ਨਹੀਂ ਮੰਨਿਆ ਜਾਣਾ। ਉਧਰ ਸਾਡੇ ਕਾਕਾ ਕੈਨੇਡਾ, ਗੁਰਵਿੰਦਰ ਕੈਨੇਡਾ, Rajveer Canada, Balvir Gill Canada, Sukhdeep Canada, Gagan Gill Canada ਤੇ ਲਖਵਿੰਦਰ ਕਾਲੂ ਕੈਨੇਡਾ, ਉਹ ਵੀ ਭਰਾ ਲਾਈਵ ਦੇ ਜ਼ਰੀਏ ਆਨੰਦ ਮਾਣ ਰਹੇ ਇਹਨਾਂ ਮੈਚਾਂ ਦਾ।
ਇੱਕ ਮਿੰਟ
ਬਹੁਤ ਬਹੁਤ ਧੰਨਵਾਦ ਸਾਡੇ ਇਹਨਾਂ ਭਰਾਵਾਂ ਦਾ। ਔਰ ਉਧਰ ਸਾਡੇ ਸੁਖਵਿੰਦਰ ਸਿੰਘ ਜੀ ਸ਼ਿੰਦਾ ਕੈਨੇਡਾ, ਉਹ ਵੀ ਲਾਈਵ ਆਨੰਦ ਮਾਣ ਰਹੇ ਅੱਜ ਦੇ ਇਹਨਾਂ ਮੈਚਾਂ ਦਾ। ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰਾਂ ਦਾ। ਔਰ
ਬਾਈ ਜੀ ਇੱਕ ਮਿੰਟ ਜੀ, ਇੱਕ ਮਿੰਟ ਬਾਈ ਜੀ, ਇੱਕੋ ਮਿੰਟ ਬਾਈ ਜੀ। ਜੇ ਤਾਂ ਕਲੱਬ ਵਾਲੇ ਕਹਿੰਦੇ ਵੀ ਰੇਡ ਪਾਉਣੇ ਠੀਕ ਹੈ, ਨਹੀਂ ਤਾਂ ਉਹਨੂੰ ਜੇਤੂ ਕਰਾਰ ਦੇਣ ਲੱਗੇ ਆ। ਦੱਸੋ ਬਾਈ। ਉਹ ਬਾਈ ਮੈਂ ਤਾਂ ਹੁਣ ਮੈਂ ਤਾਂ ਤੁਹਾਡੇ ਬਾਈ ਜੀ ਦੱਸੋ ਫੈਸਲਾ ਕਲੱਬ ਦਾ। ਲਾਓ ਬਾਈ ਜੀ 1 ਮਿੰਟ ਦਾ ਸਮਾਂ ਕਲੱਬ ਵੱਲੋਂ, 1 ਮਿੰਟ ਦਾ ਬਾਈ ਜੀ, 1 ਮਿੰਟ ਦਾ ਸਮਾਂ ਹੈ। ਉਹ ਬਿੱਲੇ, ਬਿੱਲੇ, ਉਹ ਬਿੱਲੇ, ਬਿੱਲਾ ਬਿੱਲੇ ਆ ਖੜੀ ਕਮੇਟੀ ਬਾਈ ਜੀ, 1 ਮਿੰਟ ਦਾ ਸਮਾਂ, ਹੱਥ ਬੰਨ ਕੇ ਬੇਨਤੀ ਹੈ, ਬਾਅਦ ਚ ਇਤਰਾਜ਼ ਨਾ ਕਰਿਓ। ਇੱਕ ਮੈਂ ਕਹਿਤਾ, 1 ਮਿੰਟ ਕਹਿਤਾ, 1 ਮਿੰਟ ਦਾ ਬਾਈ ਸਮਾਂ ਹੈ, ਜੇ ਤਾਂ ਖੇਡਣਾ ਠੀਕ ਹੈ, ਨਹੀਂ ਉਹ ਕਹਿੰਦੇ ਵੀ ਜੇਤੂ ਕਰਾਰ ਦੇ ਦਿੰਨੇ ਆ।